ਹੈਲੋ ਜੀ, ਸਤਿ ਸ਼੍ਰੀ ਅਕਾਲ।
ਹੈਲੋ ਜੀ, ਸਤਿ ਅਕਾਲ।
ਤੂੰ ਵੀ ਬੋਲੋ।
ਮੈਂ ਨਹੀਂ ਬੋਲਣਾ, ਮੈਂ ਤੋਰੀ ਆ। ਚੱਲ ਮੈਂ ਹੈਲੋ ਗਾਇਸ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਮੇਰਾ ਆਇਆ ਪਾਰਸਲ, ਇੱਕ ਤਰੀਕ ਨੂੰ ਮੰਗਾਇਆ ਸੀ ਤੇ ਮੰਮਾ ਕੱਲ ਆਇਆ ਤੇ ਅੱਜ ਹੀ ਆਇਆ ਵਾ? ਕੱਲ ਹੀ ਆਇਆ ਵਲੋਗ ਮੰਗਾਇਆ ਸੀ।
ਅੱਠ ਤਰੀਕ ਨੂੰ ਅੱਠ ਤਰੀਕ ਨੂੰ ਮੰਗਵਾਇਆ ਸੀਗਾ ਤੇ ਨੌ ਨੂੰ ਮੈਂ ਗਈ ਸੀ ਦਰਬਾਰ ਸਾਹਿਬ ਤੇ ਨੌ ਨੂੰ ਹੋ ਗਿਆ ਮੇਰਾ ਫੋਨ ਗੁੰਮ।
ਨਾਈਨ ਸਾਹਿਬ ਹੁਣ
ਤੇ ਉੱਥੇ ਹਰਦੀਪ ਦੀਦੀ ਆਏ ਆਰਗੈਨਿਕ ਵਾਲੇ ਤੇ ਇੱਕ ਪਿੰਦਰ ਗੁਰਪਿੰਦਰ ਪਿੰਦਰ ਦੀਦੀ, ਤੇਰਾਂ ਤੇਰਾਂ ਦੀਦੀ, ਇੱਕ ਦੀਦੀ ਹੋਰ ਸੀਗੇ ਤੇ ਉਹਨਾਂ ਦਾ ਮੈਨੂੰ ਆਈਡੀ ਨਹੀਂ ਯਾਦ। ਤੇ ਉੱਥੇ ਬਸ ਅਸੀਂ ਉੱਥੇ ਮਿਲੇ, ਮਤਲਬ ਬਹੁਤ ਵਧੀਆ ਲੱਗਾ ਦੀਦੀ ਉਹਨਾਂ ਨੂੰ ਮਿਲ ਕੇ, ਬਹੁਤ ਇੰਜੋਏ ਕੀਤਾ, ਖਾਧਾ ਪੀਤਾ ਆਪਾਂ, ਮਤਲਬ ਕਾਫੀ ਸਾਰੀਆਂ ਗੱਲਾਂ ਕੀਤੀਆਂ, ਵੀਡੀਓ ਵਗੈਰਾ ਬਣਾਈਆਂ। ਤੇ ਆਉਂਦੇ ਵਕਤ ਬਸ ਮੈਂ ਤਿੰਨ ਕੁ ਵਜੇ ਮੁੜ ਕੇ ਉੱਥੋਂ ਤੁਰ ਪਈ, ਦੀਦੀ ਹੁਣੀ ਜਲਿਆਂ ਵਾਲੇ ਬਾਗ ਨੂੰ ਚੱਲ ਗਏ ਤੇ ਮੈਂ ਜੋੜਾ ਸਾਹਿਬ ਜੋੜਾ ਜਿਹੜਾ ਦੂਜੀ ਸਾਈਡ ਤੇ ਜਮ੍ਹਾਂ ਕਰਵਾਇਆ ਸੀਗਾ ਸ਼ਹੀਦਾਂ ਵਾਲੀ ਸਾਈਡ ਤੇ, ਤੇ ਮੈਂ ਉਧਰੋਂ ਜੋੜਾ ਲੈ ਕੇ ਫਿਰ ਆਪਾਂ ਸ਼ਹੀਦਾਂ ਵਾਲੀ ਮਾਰਕੀਟ ਥੋੜ੍ਹੀ ਹੋ ਕੇ ਤੇ ਮੈਂ ਤੇ ਸਕੂਲੋਂ ਵੈਸੇ ਨਾ ਅਹ ਸਕੂਲੋਂ ਨਹੀਂ ਆ ਸ਼ਹਿਰੋਂ ਬੈਗ ਲੈ ਕੇ ਆਉਣੇ ਸੀ ਮਨਮੀਤ ਦਾ ਸਕੂਲ ਬੈਗ, ਤੇ ਪਰ ਮੈਂ ਬੈਗ ਨਹੀਂ ਲਿਆ, ਮੈਂ ਕਿਹਾ ਤੇ ਮੈਂ ਲੇਟ ਹੋ ਜਾਣਾ ਵਾ। ਤੇ ਗੁਰਫਤਿਹ ਸੀ ਮੇਰੇ ਨਾਲ ਤੇ ਆਪਾਂ ਆਟੋ ਲਿਆ ਉੱਥੋਂ ਵੀ, ਆਟੋ ਲਿਆ ਤੇ ਆਪਾਂ ਬੱਸ ਸਟੈਂਡ ਤੇ ਆ ਗਏ। ਤੇ ਰਾਸ ਰਸਤੇ 'ਚ ਆਟੋ 'ਤੇ ਜਦੋਂ ਆਪਾਂ ਬੈਠ ਗਏ ਨਾ ਥੋੜ੍ਹਾ ਕੁ ਅੱਗੇ ਜਾ ਕੇ ਨਾ ਬੱਸ ਸਟੈਂਡ ਤੋਂ ਥੋੜ੍ਹਾ ਪਿੱਛੇ, ਤੇ ਮਨਮੀਤ ਦੇ ਪਾਪਾ ਦਾ ਫੋਨ ਆਇਆ ਕਿ ਇਹ ਕਹਿੰਦੇ ਕਿ ਕਿੱਥੇ ਆ, ਤੇ ਮੈਂ ਕਿਹਾ ਮੈਂ ਆਟੋ 'ਚ ਬੈਠ ਗਈ ਹਾਂ ਤੇ ਬੱਸ ਸਟੈਂਡ ਨੂੰ ਜਾਂਦੀ ਪਈ ਹਾਂ। ਤੇ ਉਸ ਤੋਂ ਬਾਅਦ ਮੈਂ ਫੋਨ ਨਹੀਂ ਵੇਖਿਆ ਵੀ ਗੁਰਫਤਿਹ ਗਿਆ ਸੌਣ, ਤੇ ਜਾਂ ਇਹ ਸੌਂਦਾ ਜਾਣ ਡਿਆ ਸੀ ਆਟੋ ਦੇ ਵਿੱਚ ਤੇ ਮੈਂ ਇਹਨੂੰ ਫੜ ਕੇ ਨਾ ਐਂ ਕਰਕੇ ਤੇ ਇਹਦੀ ਮਤਲਬ ਵੀਹ ਬਾਈ ਸਕਿੰਟ ਦੀ ਸਿਰਫ ਵੀਡੀਓ ਬਣਾਈ ਇਹਦੀ ਸੌਂਦੇ ਸੌਂਦੇ ਦੀ, ਮਤਲਬ ਮੈਂ ਕਿਹਾ ਚੱਲ ਰੀਲ ਚੁੱਪ ਰੀਲ ਮਹਾ ਰੀਲ ਵਗੈਰਾ ਪਾਉਂਗੀ ਕਿ ਚੱਲ ਵੀਡੀਓ ਬਣਾਉਣੀ ਹੈ ਇਹਦੀ ਇਹਦੀ ਬਣਾਈ ਵੀਡੀਓ। ਤੇ ਉਸ ਤੋਂ ਬਾਅਦ ਮੈਂ ਫੋਨ ਜਿਹੜਾ ਨਹੀਂ ਵੇਖਿਆ, ਆਟੋ 'ਚ ਉਤਰ ਗਈ ਆ, ਆਟੋ 'ਚ ਉਤਰ ਗਏ ਤੇ ਇੱਕ ਮਤਲਬ ਤਿੰਨ ਲੇਡੀ ਸੀ ਮੇਰੇ ਨਾਲ ਤੇ ਦੋ ਤੇ ਪਿੱਛੇ ਉਤਰ ਗਏ, ਇੱਕ ਮੇਰੇ ਨਾਲ ਬੱਸ ਸਟੈਂਡ ਤੇ ਉਤਰੀ ਆ। ਤੇ ਪਹਿਲਾਂ ਮੇਰਾ ਇਰਾਦਾ ਸੀਗਾ ਕਿ ਮੈਂ ਮਤਲਬ ਇਹ ਬੈਗ ਨਹੀਂ ਲਿਆ, ਮੈਂ ਚੱਲ ਫਰੂਟ ਲੈ ਲੈਂਦੀ ਆ। ਫਿਰ ਮੈਂ ਕਿਹਾ ਗੁਰਫਤਿਹ ਸੌਂ ਗਿਆ ਵਾ ਤੇ ਲੇਟ ਹੋ ਜਾਣਾ ਵਾ ਤੇ ਭਾਰ ਕਿੱਥੇ ਚੁੱਕਣਾ, ਛੱਡ ਪਰਾਂ, ਆਪੇ ਤੈਨੂੰ ਲੈ ਆਉਣਗੇ ਮਨਮੀਤ ਦੇ ਪਾਪਾ ਹਨਾ, ਤੇ ਨਾ ਮੈਂ ਫਰੂਟ ਹੀ ਲਿਆ ਕੋਈ। ਤੇ ਉਸ ਤੋਂ ਬਾਅਦ ਆਪਾਂ ਚੱਲ ਗਏ ਆ, ਮਤਲਬ ਇੱਕ ਮੰਗਤਾ ਜਿਹਾ ਸੀਗਾ, ਉਹ ਵੀ ਪੈਸੇ ਮੰਗਣ ਡਿਆ ਸੀ ਤੇ ਮੈਂ ਨਾ ਮਤਲਬ ਪੈਸੇ ਹੈਗੇ ਸੀ ਮੇਰੇ ਤੋਂ ਟੁੱਟੇ ਤੇ ਅੰਦਰਲੀ ਜੇਬ 'ਚ ਪੈਸਿਆਂ 'ਚ ਪੈਸੇ ਵੀਹਾਂ ਵੀਹਾਂ ਵਾਲੇ ਹੈਗੇ ਸੀ ਤੇ ਬਾਹਰ ਕੋਈ ਟੁੱਟਾ ਪੈਸਾ ਨਹੀਂ ਸੀ।
ਕੁਛ ਨਹੀਂ।
ਤੇ ਬਾਹਰ ਬਾਹਰਲੀ ਜੇਬ 'ਚ ਟੁੱਟਾ ਪੈਸਾ ਕੋਈ ਨਹੀਂ ਸੀ ਮੇਰੇ ਕੋਲ ਤੇ ਮੈਂ ਫਿਰ ਦਿੱਤਾ ਹੀ ਨਹੀਂ ਹਨਾ ਕੋਈ, ਤੇ ਮੈਂ ਕਿਹਾ ਕਿੱਥੇ ਪੈਸਿਆਂ 'ਚੋਂ ਪੈਸੇ ਕੱਢੂੰਗੀ ਹਨਾ, ਤੇ ਮੈਂ ਇਸ ਕਰਕੇ ਪੈਸਿਆਂ 'ਚੋਂ ਪੈਸੇ ਨਹੀਂ ਕੱਢਣੇ, ਮੈਂ ਕਿਹਾ ਚਲੋ ਰਹਿਣ ਦਿੰਦੀ ਆ।
ਮਮਾ ਅੱਜ ਮੇਰੀ ਕੋਚ
ਤੇ ਉਹ ਫਿਰ ਮੈਂ ਬੱਸ ਸਟੈਂਡ ਤੇ ਬੱਸ ਸਟੈਂਡ ਤੇ ਚੱਲ ਗਈ ਆ। ਬੱਸ 'ਚ ਬੈਠ ਕੇ ਮਤਲਬ ਸੀਟ ਨਹੀਂ ਮਿਲੀ ਤੇ ਗੁਰਫਤਿਹ ਨੂੰ ਨਾ ਮੈਂ, ਬੱਚਾ ਸੁੱਤਾ ਸੀਗਾ ਤੇ ਮੈਂ ਇਹਨੂੰ ਨਾ ਫੜਾਤਾ ਸੀਗਾ। ਆਟੋ 'ਚ ਉਤਰ ਕੇ ਨਾ ਮੈਂ ਮਤਲਬ ਇਹਨੂੰ ਸੁੱਤਾ ਸੀ ਤੇ ਇਹਨੂੰ ਐ ਮੋਢੇ ਲਾਇਆ ਤੇ ਇਧਰਲੇ ਹੈ ਮਤਲਬ ਹੱਥ 'ਚ ਬਾਂਹ 'ਚ ਬੈਗ ਪਾਇਆ ਸੀ ਪਰਸ। ਤੇ ਪਤਾ ਨਹੀਂ ਕਿ ਕਿਹੜੇ ਹਿਸਾਬ ਨਾਲ ਮੇਰਾ ਪਰਸ ਨਿਕਲ ਗਿਆ ਫੋਨ, ਪਰ ਮੈਂ ਇੰਨਾ ਵੀ ਵੇਖ ਲਿਆ ਵਾ, ਉਹਦੀ ਨਾ ਸਾਈਡ ਤੇ ਪਾਕਟ ਹੁੰਦੀ ਜਿਹੜੀ ਵਿੱਚ ਮੈਂ ਜਿੱਪ ਵਾਲੇ 'ਚ ਨਹੀਂ ਫੋਨ ਪਾਇਆ, ਬਾਹਰਲੀ ਸਾਈਡ ਤੇ ਫੋਨ ਪਾਇਆ ਸੀਗਾ। ਤੇ ਉਹ ਮੈਂ ਇੰਨਾ ਮੈਨੂੰ ਪਤਾ ਲੱਗ ਗਿਆ ਵਾ, ਗੁਰਫਤਿਹ ਨਾ ਪਾੜੀ ਜਾ ਬੇਟਾ, ਇਹ ਇੰਨਾ ਪਤਾ ਲੱਗ ਗਿਆ ਵਾ ਕਿ ਮੇਰੀ ਜਿੱਪ ਜੇ- ਉਹ ਜਿਹੜੀ ਨਾ ਖੁੱਲ ਕੇ ਨਾ ਉਹ ਓਪਨ ਜੀ ਹੋ ਗਈ ਆ ਮਤਲਬ। ਤੇ ਪਰ ਮੇਰਾ ਇੰਨਾ ਦਿਮਾਗ ਨਹੀਂ ਕੰਮ ਕੀਤਾ ਕਿ ਮੈਂ ਵੇਖ ਲਾਂ ਵਿੱਚ ਫੋਨ ਹੈਗਾ ਜਾਂ ਨਹੀਂ ਹੈਗਾ। ਇੰਨਾ ਮਨ 'ਚ ਬਿਲਕੁਲ ਨਹੀਂ ਆਇਆ ਮੇਰੇ 'ਚ। ਤੇ ਇੰਨਾ ਮੈਨੂੰ ਪਤਾ ਲੱਗ ਗਿਆ ਵਾ ਉਹ ਖੁੱਲ ਕੇ ਨਾ ਓਪਨ ਹੋ ਗਈ ਆ। ਉਹਦੇ ਵਿੱਚ ਇੱਕ ਫੁੱਲਿਆਂ ਦਾ ਪੈਕੇਟ ਸੀ ਗੁਰਫਤਿਹ ਨੇ ਲਿਆ ਸੀਗਾ ਤੇ ਇੱਕ ਭੁਜੀਏ ਦਾ ਸੀਗਾ ਤੇ ਬਾਕੀ ਸਾਡਾ ਸਮਾਨ ਸਮੂਨ ਜਿਹਾ ਸੀਗਾ। ਤੇ ਮੈਂ ਇੰਨਾ ਨਹੀਂ ਵੇਖਿਆ। ਫਿਰ ਮੈਂ ਵੇਖਿਆ ਵਾ ਬੱਸ ਅਹ ਬੱਸ 'ਚ ਬੈਠ ਗਈ ਨਾ ਜਦੋਂ ਚੜ੍ਹ ਗਈ, ਮੈਨੂੰ ਸੀਟ ਨਹੀਂ ਮਿਲੀ ਤੇ ਬੱਚਾ ਮੈਂ ਉੱਥੇ ਕਿਸੇ ਨੂੰ ਮਤਲਬ ਸਾਡੇ ਵਰਗੀਆਂ ਹੈਗੀਆਂ ਉਹਨਾਂ ਸੀਟ ਤੇ ਬੈਠੀਆਂ ਸੀ ਕੁੜੀਆਂ, ਤੇ ਮੈਂ ਉਹਨਾਂ ਨੂੰ ਕਿਹਾ, ਮੈਂ ਕਿਹਾ ਮੇਰਾ ਬੱਚਾ ਫੜ ਲਓ, ਸੁੱਤਾ ਵਾ। ਤੇ ਮੈਂ ਫੋਨ ਕੱਢ ਕੇ ਨਾ ਇਸ ਤਰ੍ਹਾਂ ਹੀ ਉਹਨਾਂ ਦੀ ਗੋ- ਏਦਾਂ ਉਹ ਤਿੰਨ ਜਾਣੇ ਬੈਠੇ, ਉਹਨਾਂ ਦੀ ਗੋਦੀ 'ਚ ਹੀ ਪਰਸ ਰੱਖ ਕੇ ਉੱਥੇ ਮੈਂ ਨਾ ਵੇਖਿਆ ਵਾ ਇਹ ਬੈਗ। ਬੈਗ ਵੇਖ ਕੇ ਫੋਨ ਲੱਗੀ ਕੱਢਣ ਤੇ ਫੋਨ ਵਿੱਚ ਹੈਗਾ ਹੀ ਨਹੀਂ। ਹਾਏ, ਮੇਰੇ ਤੇ ਹੱਥਾਂ ਪੈਰਾਂ ਦੇ ਪੈ ਗਏ, ਮੈਨੂੰ ਤੇ ਇੰਨੀ ਟੈਨਸ਼ਨ ਮੇਰਾ ਫੋਨ ਕਿੱਥੇ ਚਲ ਗਿਆ ਵਾ। ਉਸ ਤੋਂ ਬਾਅਦ ਆ ਨਾ ਫਿਰ ਮੈਂ ਕਿਹਾ ਮੈਂ ਉੱਤਰ ਜਾਣੀ ਤੇ ਉਹ ਕੁੜੀਆਂ ਵੀ ਕਹਿੰਦੀ ਕਹਿੰਦੀ ਦੇਖ ਲਓ ਉੱਤਰ ਜੋ। ਗੁਰਫਤਿਹ ਤੇ ਉਦੋਂ ਉੱਤਰ ਉੱਠ ਗਿਆ ਨਾ, ਇਹਦੀ ਨੀਂਦ ਉਦੋਂ ਹੀ ਮਤਲਬ ਕਿ ਉਹ ਵਿਚਾਰੇ ਦੀ ਉੱਠ ਕੇ ਗਈ, ਉੱਠ ਕੇ ਆਏ ਕਿ ਫੋਨ ਕਿੱਥੇ। ਮੈਂ ਮਤਲਬ ਮੈਨੂੰ ਇਹ ਪਤਾ, ਹਾਏ ਮੇਰਾ ਫੋਨ ਕਿੱਥੇ ਚਲ ਗਿਆ। ਤੇ ਉਹ ਕਹਿੰਦੇ ਨੰਬਰ ਕੀ, ਨੰਬਰ ਕੀ? ਮੈਂ ਉਹਨਾਂ ਨੂੰ ਕੁੜੀਆਂ ਨੂੰ ਨੰਬਰ ਦੱਸਿਆ ਤੇ ਉਹ ਨੰਬਰ ਉਹਦਾ ਸਵਿਚ ਆਫ। ਤੇ ਫਿਰ ਇਹ ਕਾਫੀ ਏਜ ਦੇ ਅੰਕਲ ਸੀਗੇ ਤੇ ਉਹ ਕਹਿੰਦੇ ਨੰਬਰ ਦੱਸੋ ਭੈਣੇ, ਤੇ ਨੰਬਰ ਦੱਸਿਆ ਤੇ ਨੰਬਰ ਸਵਿਚ ਆਫ। ਤੇ ਮੈਨੂੰ ਇਹ ਉਹ ਕਹਿੰਦੇ ਕਿ ਤੂੰ ਉਤਰਨ ਦਾ ਫਾਇਦਾ ਨਹੀਂ ਕੋਈ ਵੀ, ਕਿਉਂਕਿ ਹੁਣ ਕੀ ਪਤਾ ਕਿੰਨੇ ਕੱਢਿਆ ਵਾ ਤੇ ਕਿੱਥੇ ਲੱਭੇਗੀ, ਤੂੰ ਐਵੇਂ ਹਨੇਰਾ ਕਰੇਂਗੀ, ਸਾਢੇ ਤਿੰਨ ਤੇ ਹੋ ਗਏ ਆ। ਤੇ ਮੈਨੂੰ ਇਹ ਵੀ ਸੀਗਾ, ਫਿਰ ਮੈਂ ਨਾਲ ਹੀ ਦੇ ਨਾਲ ਹੀ ਨਾ ਉਹਨਾਂ ਦੇ ਫੋਨ ਤੋਂ ਮਨਮੀਤ ਦੇ ਪਾਪਾ ਨੂੰ ਫੋਨ ਕਰਤਾ, ਇਹ ਰਈਏ ਸੀਗੇ। ਤੇ ਇਹ ਕਹਿੰਦੇ ਚੱਲ ਕੋਈ ਨਾ ਤੂੰ ਆ ਜਾ ਹੁਣ, ਹੁਣ ਮਤਲਬ ਹਨੇਰਾ ਨਾ ਕਰੀਂ। ਤੇ ਮੇਰਾ ਇਰਾਦਾ ਸੀ ਉਤਰਾਂ, ਪਰ ਮੈਨੂੰ ਮਤਲਬ ਤੇ ਮੈਨੂੰ ਇਹ ਟੈਨਸ਼ਨ ਹੀ, ਹਾਏ ਮੇਰਾ ਫੋਨ ਕਿੱਥੇ ਗਿਆ। ਤੇ ਪਰ ਵੇਖ ਲਓ ਇੰਨਾ ਮਤਲਬ ਜਿੰਨੇ ਵੀ ਕੱਢਿਆ ਨਾ, ਬਹੁਤ ਗਲਤ ਗੱਲ। ਮੈਨੂੰ ਸਹੀ ਗੱਲ ਦੋ ਦਿਨ ਮੈਨੂੰ ਬਿਲਕੁਲ ਵੀ ਨੀਂਦ ਨਹੀਂ ਆਈ, ਇੰਨੀ ਟੈਨਸ਼ਨ ਦਿਮਾਗ ਤੇ, ਹਾਏ ਮੇਰੀਆਂ ਫੋਟੋਆਂ ਤੇ ਕਿੰਨਾ ਕੁਝ ਹੁੰਦਾ ਫੋਨ ਦੇ ਵਿੱਚ। ਤੇ ਰਹਿੰਦੀ ਗੱਲ ਇਹ ਕਿ ਮੇਰਾ ਮਤਲਬ ਸਿਰਫ ਸਕਰੀਨ ਲੌਕ ਹੀ, ਹੋਰ ਕਿਸੇ ਵੀ ਐਪ ਨੂੰ ਮੇਰਾ ਲੌਕ ਨਹੀਂ ਸੀਗਾ ਹਨਾ। ਤੇ ਪਰ ਬੜਾ ਮਨ ਜਿਹਾ ਉਦਾਸ ਹੋਇਆ, ਪਰ ਇੰਨਾ ਕਿ ਮੈਨੂੰ ਇਹਨਾਂ ਨੇ ਮਤਲਬ ਕੁਝ ਨਹੀਂ ਕਿਹਾ ਇਹਨਾਂ ਵੱਲੋਂ। ਤੇ ਪਰ ਮੈਨੂੰ ਫੋਨ ਜਦੋਂ ਗਵਾਚ ਗਿਆ ਨਾ, ਮੈਂ ਤੇ ਬੜੀ ਟੈਨਸ਼ਨ ਦੇ ਵਿੱਚ, ਮੈਨੂੰ ਇਹ ਹਾਏ ਮੈਂ ਫੋਨ ਕਿੱਥੋਂ ਲਾਉਂਗੀ, ਕੀ ਹਨਾ। ਕਿ ਜਾਂ ਆਪਾਂ ਕੋਈ ਵੀ ਚੀਜ਼ ਵਾ ਕਿ ਆਪਾਂ ਸੋਚ ਸਮਝ ਕੇ ਲੈਂਦੇ ਆ, ਤੇ ਕਿ ਜਾਂ ਆਪਾਂ ਨੂੰ ਇੱਕਦਮ ਪੈਰ ਤੇ ਲੈਣੀ ਪਵੇ ਤੇ ਬਹੁਤ ਔਖਾ ਲੱਗਦਾ, ਉਦੋਂ ਬਹੁਤ ਜ਼ਿਆਦਾ ਔਖਾ ਲੱਗਦਾ ਵਾ। ਤੇ ਅੱਜ
ਮੈਂ ਨਹੀਂ ਹਾਂ।
ਗੁਰਫਤਿਹ ਰੁੱਸ ਗਿਆ ਵਾ। ਤੇ ਬੜਾ ਔਖਾ ਲੱਗਦਾ ਇੱਕਦਮ ਚੀਜ਼ ਕੋਈ ਖਰੀਦਣੀ ਹਨਾ, ਤੇ ਮੈਨੂੰ ਇੰਨੀ ਟੈਨਸ਼ਨ ਸੀ ਨਾ ਫੋਨ ਦੇ ਵਿੱਚ।
ਬਹੁਤ ਹੋ ਗਿਆ।
ਤੇ ਇੰਨਾ ਸ਼ੁਕਰ ਸੀਗਾ ਕਿ ਮੈਨੂੰ ਮਤਲਬ ਆਪਣੀ YouTube I D we, Insta I D ਮੈਨੂੰ ਕੁਝ ਨਹੀਂ ਯਾਦ, ਗੁਰਸੇਵਕ ਨੂੰ ਇੰਨਾ ਸਾਰਾ ਕੁਝ ਯਾਦ ਸੀਗਾ। ਤੇ ਇਹ ਤੇ ਕਹਿੰਦੇ ਸੀਗਾ ਅਸੀਂ ਆਉਂਦਿਆਂ ਦੇ ਬੱਸ ਸਟੈਂਡ ਤੋਂ ਮਤਲਬ ਉੱਤਰ ਕੇ ਮੈਨੂੰ ਇਹਨਾਂ ਨੇ ਲੈ ਕੇ ਨਾ, ਤੇ ਫਿਰ ਅਸੀਂ ਰਈਏ ਫੋਨ ਵੇਖਣ ਚੱਲ ਗਏ ਦੁਕਾਨ ਤੇ, ਤੇ ਪਰ ਫੋਨ ਮੈਨੂੰ ਫਿਰ ਮੈਂ ਆਪਣਾ ਮਤਲਬ ਵੇਖਿਆ ਕਿ ਮੈਂ ਕਿਹਾ ਕਿਹਦੀ ਕਿਹਦੀ ਕਿਸ਼ਤ ਭਰਾਂਗੇ ਕਿ ਹਨਾ, ਸੌ ਸੋਚੀ ਸਮਝੀ ਦਾ। ਫਿਰ ਗੁਰਸੇਵਕ ਕੋਲ ਇੱਕ ਫੋਨ ਸੀ ਇਹਨਾਂ ਦੇ ਕੋਈ ਯਾਰ ਦੋਸਤ ਦਾ ਸੀਗਾ, ਤੇ ਉਹ ਕਹਿੰਦਾ ਗੁਰਸੇਵਕ ਨੂੰ ਫੋਨ ਕੀਤਾ, ਗੁਰਸੇਵਕ ਕਹਿੰਦਾ ਚੱਲ ਚਲਾ ਲਓ ਥੋੜ੍ਹੇ ਚਿਰ ਨਾ, ਜਦੋਂ ਉਹ ਮੰਗੂ ਉਦੋਂ ਦੇ ਦਾਂਗੇ। ਤੇ ਮੈਨੂੰ ਵੀ ਹੋਇਆ ਕਿ ਚੱਲ ਉਨੇ ਦਿਨ ਚਲਾਉਣੇ, ਉਸ ਤੋਂ ਬਾਅਦ ਮੈਂ ਲੈ ਲੂੰਗੀ, ਫਿਰ ਲੈਣਾ ਪੈਣਾ ਫੋਨ ਤੇ ਬਿਨਾਂ ਤੁਹਾਨੂੰ ਪਤਾ ਕਿੱਥੇ ਸਰਦਾ ਹਨਾ। ਤੇ ਬਾਕੀ ਮਤਲਬ ਕਿ ਪਰ ਜਿੰਨੇ ਵੀ ਫੋਨ ਕੱਢੇ ਬੜਾ ਦੁੱਖ ਰਿਹਾ ਦੋ ਤਿੰਨ ਦਿਨ ਬਹੁਤ ਜ਼ਿਆਦਾ ਮੇਰਾ। ਤੇ ਮਤਲਬ ਆਪਾਂ ਦੀਦੀ ਉਹਨਾਂ ਨੂੰ ਮਿਲੇ ਬਹੁਤ ਵਧੀਆ ਲੱਗਾ, ਪਰ ਜਿਹੜਾ ਨੁਕਸਾਨ ਹੋਇਆ ਨਾ ਬੜਾ ਮਤਲਬ ਕਿ ਔਖਾ ਵਾ ਕਿ ਉਹਨੂੰ ਚੱਲਣਾ ਹਨਾ, ਕਿ ਇੰਨੀਆਂ ਵਧੀਆ ਵੀਡੀਓ ਵੀਡੀਓ ਬਣਾਈਆਂ ਸੀ ਦੀਦੀ ਉਹਨਾਂ ਨੇ ਤਿੰਨ, ਇੱਕ ਦੀਦੀ ਹਰਦੀਪ ਦੀਦੀ, ਗੁਰਪਿੰਦਰ ਪਿੰਦਰ ਦੀਦੀ ਤੇ ਇੱਕ ਦੀਦੀ ਹੋਰ ਸੀਗੇ ਸਰਬਜੀਤ ਦੀਦੀ, ਪਤਾ ਨੀ ਕੀ ਨਾਂ ਸੀ ਦੀਦੀ ਦਾ ਮੈਨੂੰ, ਸੁਖਵਿੰਦਰ, ਸੁਖਵਿੰਦਰ ਦੀਦੀ ਸੀਗੀ। ਹਾਂਜੀ, ਨਾਂ ਨਹੀਂ ਯਾਦ ਆਉਂਦਿਆ, ਦੀਦੀ ਸੁਖਵਿੰਦਰ ਦੀਦੀ ਸੀਗੇ। ਉਹਨਾਂ ਦੀ I D ਦਾ ਮਤਲਬ ਮੈਂ ਵੀਡੀਓ ਨਹੀਂ ਵੇਖੀਆਂ ਦੀਦੀ ਦੀਆਂ, ਤੇ ਕਿਉਂਕਿ ਮੇਰੇ ਕੋਲ ਫੋਨ ਹੀ ਨਹੀਂ ਹੈਗਾ ਤੇ ਉਹ ਫੋਨ ਉਸ ਦਿਨ ਗੁੰਮ ਹੋ ਗਿਆ। ਤੇ ਚਲੋ ਹਨਾ, ਤੇ ਇੰਨਾ ਸ਼ੁਕਰ ਆ ਕਿ ਸਾਰਾ ਕੁਝ YouTube I YouTube I D ਵਗੈਰਾ, ਇੰਸਟਾ I D, ਹਰ ਇੱਕ ਚੀਜ਼ ਗੁਰਸੇਵਕ ਨੂੰ ਯਾਦ ਹੀ, ਚਲੋ ਆਪਣਾ ਬੜਾ ਆਪਣਾ ਲੈ ਲਈ ਆ। ਤੇ ਪਰ ਬੜਾ ਦੁੱਖ ਹੈ, ਪਰ ਜਿੰਨੇ ਵੀ ਕੱਢਿਆ ਫੋਨ ਵਾਸਤੇ ਬਹੁਤ ਗਲਤ ਗੱਲ ਵਾ। ਹੁਣ ਅੰਮ੍ਰਿਤਸਰ 'ਚ ਇੰਨੇ ਜ਼ਿਆਦਾ ਫੋਨ ਚੋਰੀ ਹੁੰਦੇ ਨੇ, ਇੰਨੇ ਜ਼ਿਆਦਾ ਚੋਰੀ ਹੁੰਦੇ ਨੇ ਫੋਨ, ਪਤਾ ਨਹੀਂ ਲੱਗਦਾ ਕਿ ਕਿਹੜਾ ਕਿੰਨਾ। ਐ ਐ ਤਾਂ ਹੁਣ ਮੈਂ ਆਪਣੀ ਸੇਫਟੀ 'ਚ ਆਈ, ਮੈਂ ਆਪਣਾ ਸਿਰ ਸੁਰ ਢੱਕਿਆ, ਮੈਂ ਕਿਹਾ ਕਿ ਸਿਰ ਸੁਰ ਢੱਕ ਕੇ ਨਾ, ਤੇ ਇੰਨਾ ਨਹੀਂ ਪਤਾ ਕਿ ਮੇਰਾ ਫੋਨ ਖੁਦ ਦਾ ਕੋਲੋਂ ਹੀ ਨਿਕਲ ਜਾਣਾ, ਮੈਨੂੰ ਪਤਾ ਹੀ ਨਹੀਂ ਲੱਗਾ। ਤੇ ਬਾਕੀ ਇਹਨਾਂ ਆਪਾਂ ਮਤਲਬ ਆਈਡੀ ਆਪਣੀ ਉਦੋਂ ਦੀ ਚੱਲਣ ਡਈ, ਆਪਣੇ ਗੁਰਸੇਵਕ ਨੇ ਭਰਤੀ ਆਪਣਾ ਇਸ ਫੋਨ ਦੇ ਵਿੱਚ ਆਈਡੀ ਵਗੈਰਾ ਚੱਲਣ ਡਈ ਆ। ਤੇ ਆਪਣੇ ਬੱਚਿਆਂ ਨੇ ਕੀਤੇ ਸੀ ਪਾਰਸਲ, ਮੈਂ ਵਾਲਪੇਪਰ ਕੀਤਾ ਸੀ ਪਾਰਸਲ, ਤੇ ਇਹਨੇ ਆਪਣੀ ਇਹ ਅੱਠ ਤਰੀਕ ਨੂੰ ਕੀਤੀ ਸੀਗੀ ਆਰਡਰ।
ਮੈਂ ਆਪਣੀ ਸਟੇਸ਼ਨਰੀ ਵਗੈਰਾ।
ਗੁਰਫਤਿਹ ਆ ਜਾ ਹੁਣ।
ਨਹੀਂ, ਤੁਸੀਂ ਕਿੰਨੀ ਡੇਟ ਨੂੰ ਕੀਤੀ ਸੀ ਆ ਉਧਰ?
ਇਹ ਇਹ ਸੱਤ ਛੇ ਸੱਤ ਨੂੰ ਕੀਤੀ ਸੀਗੀ ਅਸੀਂ।
ਛੇ ਸੱਤ।
ਹਾਂਜੀ, ਇੱਥੇ ਆ ਜਾਓ, ਕੋਈ ਨਹੀਂ, ਇੱਥੇ ਆ ਜਾਓ, ਓਪਨ ਕਰੀਏ।
ਓਪਨ ਕਰੀਏ। ਆਜੋ ਗੁਰਫਤਿਹ, ਓਪਨ ਕਰੀਏ।
ਤੇ ਇਹ ਸਾਡੇ ਨਾ ਕੱਲ ਹੀ ਮੇਰੀ ਸਿਮ ਚੱਲੀ ਹੈ ਜੇ, ਮਤਲਬ ਨੰਬਰ ਮੈਂ ਉਹੀ ਰੱਖਿਆ ਸੀਗਾ, ਤੇ ਮੈਂ ਕੱਲ ਹੀ ਅਜੇ ਮਨਮੀਤ ਦੇ ਪਾਪਾ ਨੇ ਮਤਲਬ ਸਿਮ ਲਿਆ ਕੇ ਦਿੱਤੀ, ਕਿਉਂਕਿ ਪਹਿਲਾਂ ਹੀ ਕੈਂਸਲ ਕਰਾਤੀ, ਟਰੇਸ ਤੇ ਲਾਤਾ ਫੋਨ ਹਨਾ। ਤੇ ਪਰ ਉਹਨੇ ਸਾਡਾ ਫੋਨ ਕਿੱਥੇ ਓਪਨ ਕਰਨਾ ਸੀਗਾ ਕਿ ਉਹਨੇ ਸਵਿਚ ਔਨ ਕਿੱਥੋਂ ਕਰਨਾ ਸੀ, ਕੀ ਤਾਂ ਕੀ ਸਿਮ ਤੋੜ ਤੋੜ ਹੀ ਦਿੱਤੀ, ਕੀ ਕੀਤਾ ਹਨਾ। ਤੇ ਕੱਲ ਆਪਣਾ ਨੰਬਰ ਜਿਹੜਾ ਚੱਲਿਆ, ਜੇ ਕੱਲ ਹੀ ਨੰਬਰ ਚੱਲਿਆ, ਪਹਿਲਾਂ ਵਾਲਪੇਪਰ ਆ ਗਿਆ, ਉਸ ਤੋਂ ਬਾਅਦ ਬੱਚਿਆਂ ਦਾ ਆ ਗਿਆ, ਬੱਚਿਆਂ ਦਾ ਸਮਾਨ ਜਿਹੜਾ ਆ ਗਿਆ।
ਸਮਾਨ ਦਾ।
ਤੇ ਚੱਲ ਗੁਰਫਤਿਹ, ਤੇ ਆਹ ਗੁਰਫਤਿਹ ਨੇ ਉਦਣ ਹੀ ਵਾਚ ਲਈ ਸੀਗੀ, ਉਦਣ ਇਹਨੇ ਜਿੱਦ ਕੀਤੀ, ਮਨਮੀਤ ਦੀ ਹੈ ਨਹੀਂ ਸੀ, ਮਨਮੀਤ ਨੂੰ ਲੈ ਕੇ ਦਿੱਤੀ, ਨਾਲ ਹੀ ਗੁਰਫਤਿਹ ਲੈ ਕੇ ਦਿੱਤੀ।
ਚਲੋ ਓਪਨ ਕਰਕੇ ਵਿਖਾਉਂਦੇ ਹਾਂ। ਮੈਂ ਨਹੀਂ ਜਾਣਨਾ, ਮੈਨੂੰ ਤੇ ਲਾਉਂਦੇ ਵੀ ਹੈਗੀ ਨਹੀਂ ਆ।
ਚੱਲ ਆਹ ਦੇ, ਆਹ ਖੋਲੋ ਹੁਣ, ਆਹ ਓਪਨ ਕਰੋ। ਆਹ ਵੇਖਿਓ ਗੁਰਫਤਿਹ ਲੱਗਾ ਵਾ ਵਾਲਪੇਪਰ ਓਪਨ ਕਰਨ। ਓਏ ਓਏ, ਮਾੜਾ ਜਿਹਾ ਇਹਨੇ ਖੋਲ ਕੇ ਵੇਖਿਆ ਸੀਗਾ। ਵੇਖੋ ਗੁਰਫਤਿਹ ਨੇ ਵਾਲਪੇਪਰ ਕਰਤਾ ਵਾ ਓਪਨ।
ਪਾੜ ਦਿਆ।
ਆਹ ਕੋਈ ਨਹੀਂ ਪਾੜਦਾ, ਆਪਾਂ ਲਾਉਣੀ ਹੈ ਨਾ ਫਿਰ ਕੰਧ ਤੇ। ਉਹ ਦੀਦੀ ਦਾ ਖੋਲ ਨਾ, ਉਹ ਤੇ ਤੁਹਾਨੂੰ ਪਾ, ਉਹ ਦੀਦੀ ਦਾ ਖੋਲ, ਹੈਲਪ ਕਰ ਲੈ ਆਪਣਾ ਵੀ ਤੇ ਮੈਂ ਖੋਲ ਕੇ ਦਵਾਂ।
ਗੁਰਫਤਿਹ ਹੈਲਪ ਕਰੇ ਤੇ ਬਹੁਤ ਜ਼ਿਆਦਾ। ਆ ਓਪਨ ਹੋ ਜਾ ਵੀ ਬਣ ਸਕਦਾ।
ਅਰੇ ਵਿੱਚ ਵੀ ਲੱਗੇ ਆ ਬਹੁਤ ਜ਼ਿਆਦਾ।
ਮੈਨੂੰ ਇਹ ਸੀਗਾ ਕਿ ਸਾਡਾ ਲੰਘ ਜਾਣੇ ਪਾਰਸਲ ਵਗੈਰਾ, ਪਰ ਕੱਲ ਹੀ ਸਿਮ ਪਾਈ, ਕੱਲ ਸਾਨੂੰ ਮਤਲਬ ਬਾਰਾਂ ਬਾਰਾਂ ਤਰੀਕ, ਹਾਂ ਕੱਲ ਬਾਰਾਂ ਤਰੀਕ ਨੂੰ ਆ ਗਿਆ।
ਆ ਗਿਆ, ਬਹੁਤ ਖੁਸ਼ੀ ਹੋਈ ਮੰਮਾ ਨੂੰ।
ਮਨਮੀਤ ਦਾ ਵੀ ਕੱਲ ਦਾ ਆਇਆ ਵਾ, ਪਰ ਮੈਂ ਮਨਮੀਤ ਨੂੰ ਕੱਲ ਦੱਸਿਆ ਨਹੀਂ ਤੇ ਇਹਦੇ ਚਾਚੂ ਨੇ ਅੱਜ ਦੱਸਤਾ ਵਾ।
ਨਹੀਂ ਕਿਹਾ ਕਿ ਮੈਂ ਲੱਤਾਂ ਪਾ ਲੈਣਾ ਹੈ, ਮੰਮਾ ਮੈਨੂੰ ਹੁਣੇ ਦੋ, ਹੁਣੇ ਦੋ।
ਇਹਨੇ ਇਹਨੂੰ ਮੈਂ ਕੱਲ ਦੱਸਿਆ, ਇਹਦੇ ਕੱਲ ਦਾ ਆਇਆ ਤੇ ਇਹਦੇ ਚਾਚੂ ਨੇ ਦੱਸਿਆ ਕਿ ਮਨਮੀਤ ਤੇਰਾ ਵੀ ਆ ਗਿਆ ਈ। ਲਿਆ ਉੱਪਰ ਕਰੀਏ।
ਮੰਮਾ, ਮੇਰੇ ਪੈਸੇ ਦੇ ਦੇ ਹੀ ਜਿਹੜੇ ਮੈਨੂੰ ਪਲੀਜ਼, ਮੈਂ ਰੱਖ ਨਹੀਂ ਦਿੱਤੇ। ਜਾਓ, ਮੇਰਾ ਓਪਨ ਹੋ ਗਿਆ, ਹੁਣ ਮੈਂ ਤੁਹਾਨੂੰ ਅੰਦਰੋਂ ਓਪਨ ਕਰਨੀ ਲੱਭ
ਮੈਂ ਤੋਂ ਮਾਮਾ।
ਕਿੰਨਾ ਜ਼ੋਰ ਲਵਾ ਤੇ ਕਿੰਨੀ ਪੈਕਿੰਗ ਕਰਤੀ, ਵਿੱਚ ਭਾਵੇਂ ਕੱਖ ਨਾ ਹੋਵੇ। ਹਲੋ।
ਉਹ ਬਿਲ ਪਤਾ ਕਰ ਜਾ।
ਗੁਰਫਤਿਹ ਇਧਰੋਂ।
ਮੰਮਾ, ਸੀਜ਼ਰ ਨਹੀਂ ਹੈਗੀ, ਕੱਟ ਕਰ ਲੈਣਾ।
ਲਿਆ ਇੱਧਰ ਫੜਾ, ਸੀ ਜਿਹਦੀ ਲੋੜ ਹੀ ਨਹੀਂ ਬੇਟਾ।
ਸੀਜ਼ਰ ਦੀ ਲੋੜ ਨਹੀਂ, ਮੇਰੇ ਮੰਮਾ ਬਹੁਤ ਪਾਵਰਫੁਲ ਹੈ। ਓ ਜ਼ੋਰ ਲਗਾ ਕੇ ਹਾਈ ਈਸ਼ਾ। ਇਹ ਮੈਂ ਪਹਿਲਾਂ ਵੀ ਮੰਗਾਇਆ, ਪਰ ਮੰਮਾ ਨੇ ਨਾ ਕੈਂਸਲ ਕਰਤਾ, ਫਿਰ ਮੈਂ ਮੰਗਾਇਆ।
ਚਲ
ਉਹ ਵਾਓ,
ਚੱਜ ਨਾਲ ਬੈਠ ਪਹਿਲਾਂ। ਲੈ।
ਪਾਊਚ, ਬੈਗ।
ਮੈਨੂੰ ਤਾਂ ਜ਼ਿਆਦਾ ਨਹੀਂ ਨਾ ਦਿੰਦੇ ਪਾ।
ਆਹ ਲੈ ਕੇ ਨਹੀਂ ਦਿੰਦੇ ਤੈਨੂੰ।
ਆਹ ਪਾਊਚ ਮੇਰਾ ਸਮਾਨ ਆਇਆ, ਪੇਪਰ ਸਾਫ, ਮਲਟੀ ਪੈਨ।
ਆ ਕੀ ਹੁੰਦਾ ਵਾ ਬੇਟਾ?
ਮੰਮਾ, ਇਹ ਡੈਰੀ ਹੁੰਦੀ ਆ। ਆ ਫਤਿਹ, ਆ ਲਓ, ਤੁਸੀਂ ਇਹ ਚੋਂ ਇੱਕ ਚੀਜ਼ ਰੱਖ ਲਓ।
ਵਾਓ, ਕਿੰਨਾ ਕੁਝ ਨਿਕਲਿਆ ਨਾ।
ਹਮ, ਆ ਪਤਾ ਨਹੀਂ ਮੈਨੂੰ ਹੁਣ ਵਧੀਆ ਮਿਲਿਆ ਨੋਟਬੁੱਕ, ਡੈਰੀ।
ਆ ਕੀ ਆ? ਦੇਖ ਕਿੰਨੀ ਸੋਹਣੀ ਗੁਰਸੇਵ ਪਟਿਆਲੇ।
ਮੇਰਾ ਪਾਊਚ ਵੀ ਬਹੁਤ ਕਿਊਟ ਆ। ਨਹੀਂ, ਮੈਨੂੰ ਤਾਂ ਅੱਜ ਨਾ ਨਹੀਂ ਦਿੱਤਾ।
ਹਾਵੇ ਆ ਲੈ ਲੈ।
ਮਲਟੀ ਪੈਨ ਨੋ ਆ ਲਓ ਹੈ, ਇਹ ਬਹੁਤ ਕਿਊਟ ਆ।
ਇਸ ਤਰ੍ਹਾਂ ਖਿੱਚ ਲੈ ਕਿਸੇ ਕੋਲ। ਤੇ ਆਲੋ ਜੀ, ਬੱਚਿਆਂ ਨੇ ਕਰ ਲਿਆ ਵਾ ਓਪਨ ਸਾਰਾ ਕੁਝ ਤੇ ਬਹੁਤ ਵਧੀਆ, ਪਤਾ ਨਹੀਂ ਕੀ ਚੀਜ਼ਾਂ ਨਿਕਲੇ। ਮਨਮੀਤ ਦੱਸ ਹੁਣ ਕਿਵੇਂ ਲੱਗਾ ਤੈਨੂੰ ਆਪਣਾ?
ਬਹੁਤ ਕਿਊਟ ਸੋ ਕੀਵੀ।
ਤੇਰਾ ਹੀ ਆ, ਤੇਰਾ ਹੀ ਆ, ਤੇਰਾ ਹੀ ਗੁਰਫਤਿਹ, ਤੇਰਾ ਹੀ ਆ। ਰੁੱਸ ਗਿਆ ਗੁਰਫਤਿਹ। ਤੇ ਚਲੋ ਜੀ, ਇਹ ਆਪਣਾ ਸਮਾਨ ਸਮੂਨ ਸਮੇਟ ਲੈਂਦੇ ਤੇ ਆਪਾਂ ਲਾਉਣੇ ਆ ਵਾਲਪੇਪਰ, ਤੇ ਫਿਰ ਤੁਹਾਨੂੰ ਵਾਲਪੇਪਰ ਲਾਉਣੇ ਨਾਲੇ ਦਿਖਾਉਣੇ ਆ। ਤੇ ਗੁਰਫਤਿਹ ਰੋ ਪਿਆ ਵਾ। ਤੇ ਚਲੋ ਜੀ ਠੀਕ ਵਾ, ਫਿਰ ਆਪਾਂ ਮਿਲਦੇ ਆ ਤੁਹਾਨੂੰ, ਵਾਲਪੇਪਰ ਲਾਉਣੇ ਆ ਫਿਰ ਦਿਖਾਉਣੇ ਆ।
ਗੁਰਫਤਿਹ, ਇੱਥੇ ਕੀ ਲੈਣਾ? ਇੱਥੇ ਕੀ ਲੈਣਾ ਕੀ ਆ?